ਤੇ ਮੁੜ ਕੇ ਮੱਖੀ ਮੱਛਰ ਕੋਈ ਵੀ ਚੀਜ਼ ਤੁਹਾਡੇ ਪਸ਼ੂ ਦੇ ਨੇੜੇ ਨਹੀਂ ਆਉਂਦੀ ਗੀ ਤੇ ਪਸ਼ੂ ਲੈਣਗੇ ਫੁੱਲ ਨਜ਼ਾਰੇ। ਇੰਨੀ ਤਕੜੀ ਚੀਜ਼ ਹੈਗੀ ਇਹ ਤੇ ਕੋਈ ਬਾਹਲੀ ਮਹਿੰਗੀ ਵੀ ਹੈ ਨਹੀਂ ਤੇ ਲਾਉਣੀ ਵੀ ਨਹੀਂ ਕੋਈ ਔਖੀ ਇਹ। ਤੇ ਅਸਰ ਇਹ ਹਫ਼ਤੇ ਤੋਂ ਲੈ ਕੇ 10 ਦਿਨਾਂ ਦਾ ਅਸਰ ਰੱਖਦੀ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਜਿਵੇਂ ਕਿ ਹੁਣ ਸਮਾਂ ਚੱਲ ਰਿਹਾ ਹੈਗਾ ਮੱਖ ਦਾ, ਮੱਖੀ ਮੱਛਰ ਦਾ, ਤੇ ਬਹੁਤ ਹੀ ਇਹ ਪਸ਼ੂਆਂ ਨੂੰ ਪਰੇਸ਼ਾਨ ਕਰਦੀ ਹੈਗੀ ਤੇ ਬਹੁਤ ਹੀ ਇਹ ਭੈੜੀ ਚੀਜ਼ ਹੈਗੀ ਤੇ ਪਸ਼ੂ ਆਰਾਮ ਨਾਲ ਟਿਕ ਕੇ ਬੈਠ ਵੀ ਨਹੀਂ ਸਕਦੇ। ਤੇ ਅੱਜ ਆਪਾਂ ਪਸ਼ੂ ਨਵ੍ਹਾਏ ਸੀ ਸਾਰੇ, ਤੇ ਨਵ੍ਹਾ ਕੇ ਆਪਾਂ ਤਾਂ ਤਕਰੀਬਨ ਇਹ ਜ਼ਿਆਦਾਤਰ ਇਹੀ ਚੀਜ਼ ਵਰਤਦੇ ਹਾਂ, ਜਾਂ ਇੱਕ ਦਵਾਈ ਹੋਰ ਆ, ਉਹਦੇ 'ਤੇ ਵੀ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਦੱਸਾਂਗੇ, ਉਹ ਛਿੜਕਣ ਵਾਲੀ ਹੈਗੀ, ਉਹਦਾ ਵੀ ਬਹੁਤ ਚੰਗਾ ਰਿਜ਼ਲਟ ਆ। ਤੇ ਜਾਂ ਆਪਾਂ ਇਹ ਸਾਬਣ ਵਰਤਦੇ ਹੁੰਦੇ ਹਾਂ, ਦੋ ਹੀ ਚੀਜ਼ਾਂ ਵਰਤਦੇ ਹਾਂ ਤੇ ਬਹੁਤ ਚੰਗੇ ਰਿਜ਼ਲਟ ਆ ਇਹਨਾਂ ਦੇ। ਮੱਖ ਨੇੜੇ ਵੀ ਨਹੀਂ ਆਉਂਦੀ ਗੀ ਜਦੋਂ ਆਪਾਂ ਇਹ ਲਾ ਦਈਏ। ਇਹ ਲਾਉਣੀ ਕਿਵੇਂ ਆ? ਪਸ਼ੂ ਨੂੰ ਨਵ੍ਹਾ ਕੇ ਚੰਗੀ ਤਰ੍ਹਾਂ ਪਸ਼ੂ ਨੂੰ ਨਵ੍ਹਾ ਲੈਣਾ, ਨਵ੍ਹਾ ਕੇ ਤੇ ਪਿੰਡਾ ਜਦੋਂ ਥੋੜ੍ਹਾ ਜਿਹਾ ਨਿੱਚੜ ਜੇ ਤੇ ਗਿੱਲੇ ਪਿੰਡੇ ਆਪਾਂ ਇਹ ਪਸ਼ੂ ਦੇ ਪਿੰਡੇ ਦੇ ਉੱਤੇ ਲਾ ਦੇਣੀ ਆ, ਸਾਰੇ ਪਿੰਡੇ ਦੇ ਉੱਤੇ ਲਾ ਦੇਣੀ ਆ ਚੰਗੀ ਤਰ੍ਹਾਂ। ਤੇ ਨਹੀਂ ਤਾਂ ਓਨੇ ਕੁ ਏਰੀਏ 'ਚ ਵੀ ਲਾ ਸਕਦੇ ਹੋ ਜਿੱਥੇ ਮੱਖ ਜ਼ਿਆਦਾ ਬਹਿੰਦੀ ਹੈਗੀ, ਤੇ ਉਹ ਆਪਣੀ ਇੱਛਾ ਹੈਗੀ। ਤੇ ਚੰਗੀ ਤਰ੍ਹਾਂ ਲਾ ਕੇ, ਨਵ੍ਹਾ ਕੇ ਚੰਗੀ ਤਰ੍ਹਾਂ ਲਾ ਦੇਣੀ ਆ ਤੇ ਉਸ ਤੋਂ ਬਾਅਦ ਛੱਡ ਦੇਣੀ ਆ। ਤੇ ਮੁੜ ਕੇ ਮੱਖੀ ਮੱਛਰ ਕੋਈ ਵੀ ਚੀਜ਼ ਤੁਹਾਡੇ ਪਸ਼ੂ ਦੇ ਨੇੜੇ ਨਹੀਂ ਆਉਂਦੀ ਗੀ ਤੇ ਪਸ਼ੂ ਲੈਣਗੇ ਫੁੱਲ ਨਜ਼ਾਰੇ। ਇੰਨੀ ਤਕੜੀ ਚੀਜ਼ ਹੈਗੀ ਇਹ ਤੇ ਕੋਈ ਬਾਹਲੀ ਮਹਿੰਗੀ ਵੀ ਹੈ ਨਹੀਂ ਤੇ ਲਾਉਣੀ ਵੀ ਨਹੀਂ ਕੋਈ ਔਖੀ ਇਹ। ਤੇ ਅਸਰ ਇਹ ਹਫ਼ਤੇ ਤੋਂ ਲੈ ਕੇ 10 ਦਿਨਾਂ ਦਾ ਅਸਰ ਰੱਖਦੀ ਆ। ਤੇ ਜੇ ਆਪਾਂ ਪਸ਼ੂ ਨਹੀਂ ਨਵ੍ਹਾਉਂਦੇ, ਕਿਉਂਕਿ ਆਪਾਂ ਗਰਮੀ ਕਰਕੇ ਪਸ਼ੂ ਨਵ੍ਹਾਉਣੇ ਪੈਂਦੇ ਆ, ਤੇ ਉਹ ਤਾਂ ਫਿਰ ਦੁਬਾਰੇ ਲਾਉਣੀ ਪੈਣੀ ਆ। ਜੇ ਪਸ਼ੂ ਨਵ੍ਹਾ ਤੇ ਫਿਰ ਉਹਦਾ ਅਸਰ ਲਹਿ ਜਾਣਾ, ਫਿਰ ਉਹ ਆਪਾਂ ਨੂੰ ਦੁਬਾਰੇ ਲਾਉਣੀ ਪੈਣੀ ਆ। ਤੇ ਜੇ ਆਪਾਂ ਨਹੀਂ ਨਵ੍ਹਾਉਂਦੇ ਹਫ਼ਤਾ 10 ਦਿਨ, ਤੇ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ, ਮੱਖੀ ਮੱਛਰ ਨੇੜੇ ਨਹੀਂ ਆਉਂਦਾ ਗਾ। ਇੰਨੀ ਦਵਾਈ ਉਹ ਲੰਮਾ ਅਸਰ ਸਾਬਣ ਰੱਖਦੀ ਹੈਗੀ, ਹਫ਼ਤੇ ਤੋਂ ਲੈ ਕੇ 10 ਦਿਨ ਉਹ ਅਸਰ ਰੱਖਦੀ ਹੈ, ਇੰਨੀ ਚੰਗੀ ਚੀਜ਼ ਹੈਗੀ। ਤੇ ਇਹ ਸਾਬਣ ਆ, ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਦੇਖੋ ਤੇ ਸਾਲਟ ਵੀ ਤੁਸੀਂ ਦੇਖ ਸਕਦੇ ਹੋ। ਆਹ ਸਾਲਟ ਦੀ ਲੈਣੀ ਆ, ਸਾਬਣ ਤਾਂ ਬਹੁਤ ਤਰ੍ਹਾਂ ਦੇ ਆਉਂਦੇ ਆ ਤੇ ਭਰਾ ਲੈ ਵੀ ਆਉਂਦੇ ਆ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਅਗਲਾ ਕਹਿ ਕੇ ਲਿਆਉਂਦਾ ਵੀ ਮੱਖ ਵਾਲੀ ਸਾਬਣ ਦੇ ਦਿਓ ਤੇ ਅਗਲਾ ਚੱਕ ਕੇ ਫੜਾ ਦਿੰਦਾ। ਤੇ ਸਾਰੀਆਂ ਸਾਬਣਾਂ ਚੰਗੀਆਂ ਨਹੀਂ ਹੁੰਦੀਆਂ ਗੀਆਂ, ਸਾਰੀਆਂ ਦਾ ਰਿਜ਼ਲਟ ਨਹੀਂ ਮਿਲਦਾ। ਅਗਲਾ ਲੈ ਹੋਰ ਆਉਂਦਾ ਗਾ ਤੇ ਮੁੜ ਕੇ ਅਗਲਾ ਕਹਿੰਦਾ ਸਾਬਣ ਦਾ ਸਾਨੂੰ ਰਿਜ਼ਲਟ ਨਹੀਂ ਮਿਲਿਆ ਗਾ, ਕਿਉਂਕਿ ਸਾਬਣ ਸਾਰੀਆਂ ਨਹੀਂ ਚੰਗੀਆਂ ਹੁੰਦੀਆਂ ਗੀਆਂ। ਜਿਹੜੀ ਇਹ ਸਾਬਣ ਆ, ਇਹਦਾ ਰਿਜ਼ਲਟ ਹੀ ਟੋਪ ਹੈਗਾ। ਹੋਰ ਸਾਬਣ ਆਪਾਂ ਵੀ ਵਰਤ ਕੇ ਵੇਖੀਆਂ ਪਹਿਲਾਂ, ਨਹੀਂ ਰਿਜ਼ਲਟ ਮਿਲਦਾ। ਬਸ ਐ ਸਾਲਟ ਦੀ ਸਾਬਣ ਵਰਤੋ, ਇਹ ਤਿੰਨੇ ਸਾਲਟ ਹੋਣੇ ਚਾਹੀਦੇ ਹੈਗੇ ਜਿਹੜੇ ਤੁਹਾਨੂੰ ਸਕਰੀਨ ਦੇ ਉੱਤੇ ਦਿਸੀ ਜਾਂਦੇ ਆ ਤੇ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹ ਸਾਲਟ ਦੇਖ ਕੇ ਫਿਰ ਤੁਸੀਂ ਸਾਬਣ ਲੈ ਕੇ ਆਓ ਤੇ ਤੁਹਾਨੂੰ 100% ਰਿਜ਼ਲਟ ਮਿਲੂਗਾ।
ਤੇ ਬਹੁਤ ਵਧੀਆ ਚੀਜ਼ ਹੈਗੀ ਇਹ ਮੱਖੀ ਮੱਛਰ ਤੋਂ ਆਪਣੇ ਪਸ਼ੂਆਂ ਨੂੰ ਬਚਾਉਣ ਦੇ ਲਈ, ਤੇ ਸੌਖਾ ਵੀ ਹੈਗਾ। ਤੇ ਬਾਕੀ ਇੱਕ ਹੋਰ ਦਵਾਈ ਹੈਗੀ, ਉਹ ਛਿੜਕਣ ਵਾਲੀ ਹੈਗੀ, ਉਹ ਵੀ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ ਤੇ ਦੱਸਾਂਗੇ ਵੀ ਉਹ ਕਿਸ ਤਰ੍ਹਾਂ ਵਰਤਣੀ ਹੈਗੀ ਤੇ ਕੀ ਉਹਦਾ ਰਿਜ਼ਲਟ ਹੈਗਾ। ਤੇ ਉਹਦਾ ਵੀ ਰਿਜ਼ਲਟ ਬਹੁਤ ਵਧੀਆ, ਪਰ ਜ਼ਿਆਦਾ ਆਪਾਂ ਸਾਬਣ ਹੀ ਵਰਤਦੇ ਹਾਂ ਫਿਰ ਵੀ। ਤੇ ਬਾਕੀ ਇਹਦਾ ਕੋਈ ਡਰ ਵੀ ਨਹੀਂ, ਜੇ ਕੋਈ ਪਸ਼ੂ ਮਾੜਾ ਮੋਟਾ ਚੱਟ ਲੂ ਜਾਂ ਕੁਛ ਹੋਰ ਤਾਂ ਵੀ ਕੋਈ ਚੱਕਰ ਨਹੀਂ। ਤੇ ਬਾਕੀ ਇੱਦਾਂ ਵੀ ਆ, ਜੇ ਪਸ਼ੂ ਨਹੀਂ ਨਵ੍ਹਾਉਣੇ ਤਾਂ ਆਪਾਂ ਛਿੱਟੇ ਮਾਰ ਕੇ ਪਸ਼ੂ ਦੇ ਉੱਤੇ, ਪਸ਼ੂ ਨੂੰ ਮਤਲਬ ਥੋੜ੍ਹਾ ਥੋੜ੍ਹਾ ਗਿੱਲਾ ਕਰਕੇ ਤਾਂ ਆਪਾਂ ਫੇਰ ਵੀ ਸਾਬਣ ਲਾ ਸਕਦੇ ਹਾਂ। ਕਈ ਵਾਰੀ ਨਹੀਂ ਨਵ੍ਹਾਏ ਜਾਂਦੇ ਤਾਂ ਆਪਾਂ ਉਵੇਂ ਵੀ ਲਾ ਸਕਦੇ ਹਾਂ। ਵੈਸੇ ਤਾਂ ਲੋੜ ਨਹੀਂ ਪੈਂਦੀ ਜੇ ਨਵ੍ਹਾ ਕੇ ਆਪਾਂ ਕੇਰਾਂ ਲਾ ਤਾ, ਤੇ ਜੇ ਨਵ੍ਹਾ ਤੇ ਫਿਰ ਲਾਉਣਾ ਹੀ ਪੈਣਾ ਕਿਉਂਕਿ ਲਹਿ ਜਾਂਦਾ ਅਸਰ ਇਹ। ਤੇ ਇੱਦਾਂ ਇਹ ਰਿਜ਼ਲਟ ਬਹੁਤ ਵਧੀਆ, ਤੁਸੀਂ ਜ਼ਰੂਰ ਵਰਤ ਕੇ ਵੇਖੋ। ਵਰਤੋ ਇਸੇ ਸਾਲਟ ਤੋਂ ਵੀ, ਪਰ ਸਾਬਣ ਹੋਰ ਬਥੇਰੇ ਆ, ਪਹਿਲਾਂ ਵੀ ਦੱਸਿਆ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ। ਤੇ ਵਰਤ ਕੇ ਜ਼ਰੂਰ ਦੇਖੋ, ਤੁਹਾਨੂੰ ਰਿਜ਼ਲਟ ਮਿਲੂਗਾ। ਤੇ ਬਾਕੀ ਧੰਨਵਾਦ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਾਣਕਾਰੀ ਕਿੱਦਾਂ ਦੀ ਲੱਗੀ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਆਏ ਆ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਘੰਟੀ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਕਿ ਹਰੇਕ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ ਆ। ਤੇ ਹੁਣ ਆਪਾਂ ਵੀਡੀਓ the and ਕਰਦੇ ਹਾਂ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਆ ਜੀ।